ਅਸੀਂ ਐਸੇ ਸ਼ਬਦ ਪ੍ਰਚਲਿਤ ਬਹੁਤ ਸੁਣਦੇ ਹਾਂ। ਇਹਨਾਂ ਦਿਨਾਂ ਵਿੱਚ ਸਾਨੂੰ ਇੱਕ ਇਹ ਵਾਲਾ ਸ਼ਬਦ ਵੀ ਸੁਣਨ ਨੂੰ ਮਿਲੇਗਾ, ਊਨਵਿ ਊਂਨਵਿ ਆਇਆ ਵਰਸੈ ਲਾਈ ਝੜੀ, ਨਾਨਕ ਭਾਣੈ ਚੱਲੈ ਕੰਤ ਕੈ, ਸੋ ਮਾਣੇ ਸਦਾ ਰਲੀ। ਅਸੀਂ ਇਸ ਸ਼ਬਦ ਨੂੰ ਕਿਸ ਤਰ੍ਹਾਂ ਆਪਣੇ ਤੇ ਢੁਕਾਵਾਂਗੇ? ਊਂਨਵਿ ਊਂਨਵਿ ਆਇਆ ਦਾ ਮਤਲਬ ਹੁੰਦਾ ਹੈ rab ਦਾ ਸੁਨੇਹਾ ਉਮੜ ਉਮੜ ਕੇ, ਜਿਸ ਤਰ੍ਹਾਂ ਬੱਦਲ ਭਰ ਕੇ ਆਉਂਦੇ ਨੇ ਨਾ ਪਾਣੀ, ਵਰਖਾ ਲੈ ਕੇ ਆਉਂਦੇ ਨੇ, ਇਸ ਤਰ੍ਹਾਂ ਸਤਿਗੁਰ ਦੀ ਮੱਤ ਦਾ, ਗੁਰਪ੍ਰਸਾਦ ਦਾ, ਗ੍ਰੇਸ ਦਾ ਸਾਡੇ ਤੇ ਝੜੀ ਲੱਗ ਜਾਂਦੀ ਹੈ। ਕਦੋਂ? ਗੁਰੂ ਸਾਹਿਬ ਕਹਿੰਦੇ ਨਾਨਕ ਭਾਣੈ ਚੱਲੈ ਕੰਤ ਕੈ, ਸੋ ਮਾਣੇ ਸਦਾ ਰਲੀ। ਜਦੋਂ ਮੇਰੀ ਮੱਤ ਮੇਰੇ ਨਿਜ ਘਰ ਦੇ ਸੱਚ ਕੰਤ ਦੇ ਨਾਲ ਇੱਕ ਵਿਕਤਾ ਪ੍ਰਾਪਤ ਕਰਦੀ ਹੈ ਨਾ, ਨਮਰਤਾ ਵੇਲੇ, ਜਦੋਂ ਮੈਂ ਨਮਰਤਾ ਚ ਆਇਆ ਤਾਂ ਰੱਬੀ ਗੁਣਾਂ ਦਾ ਬੱਦਲ ਉਮੜ ਉਮੜ ਕੇ ਮੇਰੇ ਵਾਸਤੇ rab ਦੀ ਬਾਰਿਸ਼, ਰੱਬੀ ਗੁਣਾਂ ਦੀ ਬਾਰਿਸ਼ ਕਰਦਾ ਹੈ। ਉਹਨੂੰ ਕਹਿੰਦੇ ਨੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਸ਼ਰਤ ਨਮਰਤਾ ਨਾਲ ਸੱਚ ਨੂੰ ਮਾਣਨਾ, ਤਾਂ ਬੱਦਲ ਆਉਂਦੇ ਨੇ, ਤਾਂ ਉਹ ਵਰਖਾ ਕਰਦੇ ਨੇ। ਇਹਨੂੰ ਗੁਰਪ੍ਰਸਾਦ ਕਹਿੰਦੇ ਨੇ, ਗ੍ਰੇਸ ਕਹਿੰਦੇ ਨੇ, ਕਿਰਪਾ ਕਹਿੰਦੇ ਨੇ, ਬਖਸ਼ਿਸ਼ ਕਹਿੰਦੇ ਨੇ।